Audio Jungle. Audio Jungle.
ਇੱਕ ਇਨਸੀਡੈਂਟ ਹੋਇਆ ਸੀਗਾ ਜੀ ਚਾਰ ਦੋ ਚੌਵੀ ਨੂੰ, ਜਿਹਦੇ 'ਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ, ਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸ ਦੇ ਮੂੰਹ ਤੋਂ ਤੇ ਲੜਾਈ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੀਗਾ ਅਦਿੱਤਿ ਅਦਿੱਤਿਆ ਬੇਦੀ ਤੇ ਸ਼ਮਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਕੰਪਾਈਨ ਸੀਗੇ। ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹਰਮਨਦੀਪ ਸਿੰਘ ਵਾਲਾ, ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਡ ਏਰੀਆ ਚਲੇ ਗਏ, ਗੁਰਦੁਆਰਾ ਟੂਟ ਸਾਹਿਬ ਦੇ ਲਾਗੇ ਸੁਲਤਾਨਵਿੰਡ ਰੋਡ ਤੇ, ਤੇ ਉੱਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਅਹ, ਹੈਗਾ ਦੀਪਕ ਸਿੰਘ, ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ ਚਾਰ ਤਰੀਕ ਨੂੰ ਸ਼ਾਮੀ। ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਨਵਜੋਤ ਸਿੰਘ ਜੀ ਏਡੀਸੀਪੀ ਤਿੰਨ ਤੇ ਐਸਐਚਓ ਬੀ ਡਿਵੀਜ਼ਨ, ਇਹਨਾਂ ਨੇ ਤੇ ਏਸੀਪੀ ਗੁਰਵਿੰਦਰ ਵੀਰ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਅਹ, ਜਿਹੜੇ ਅਕਿਊਜ਼ ਸੀਗੇ, ਪੰਜ ਅਕਿਊਜ਼, ਉਹਨਾਂ ਉਹਨਾਂ ਵਿੱਚੋਂ ਤਿੰਨ ਅਕਿਊਜ਼ ਨੂੰ ਇਹਨਾਂ ਨੇ ਛੇ ਤਰੀਕ ਨੂੰ ਫੜ ਲਿਆ। ਤੇ ਜਿਹੜੇ ਛੇ ਤਰੀਕ ਨੂੰ ਫੜੇ ਸੀਗੇ, ਛੇ ਦੋ ਨੂੰ, ਉਹਨਾਂ ਦਾ ਨਾਮ ਹੈ ਅਦਿੱਤਿਆ ਬੇਦੀ, ਦੂਸਰੇ ਦਾ ਨਾਮ ਹੈ ਸ਼ਮਸ਼ੇਰ ਸਿੰਘ ਅਲਾਇਸ ਸ਼ੇਰਾ, ਤੀਸਰੇ ਦਾ ਨਾਮ ਹੈ ਜੁਗਰਾਜ ਸਿੰਘ ਅਲਾਇਸ ਲਾਲ। ਤੇ ਇੱਕ ਜਿਹੜਾ ਮੇਨ ਅਕਿਊਜ਼ ਸੀਗਾ, ਉਹਨੂੰ ਉਹਨੂੰ ਇਹਨਾਂ ਨੇ ਕੱਲ ਫੜਿਆ ਜੀ ਤੇ ਉਹਦੇ ਕੋਲੋਂ ਇੱਕ ਰਿਵਾਲਵਰ ਵੀ ਮਿਲਿਆ। ਤੇ ਬਾਕੀ ਇੱਕ ਅਕਿਊਜ਼ ਜਿਹੜਾ ਅਦਿੱਤਿਆ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ, ਉਹ he is yet to be arrested। ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼, ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ।
ਸਰ, ਇਹਨਾਂ ਦੀ ਪਹਿਲਾਂ ਲੜਾਈ ਕਿੱਥੇ ਹੋਈ ਸੀ?
ਪਹਿਲਾਂ ਲੜਾਈ ਇਹਨਾਂ ਦੇ ਅਹ, ਪਹਿਲਾਂ ਲੜਾਈ ਨਹੀਂ, ਪਹਿਲਾਂ ਇਹ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਵਿੰਡ ਏਰੀਆ ਦੀ, ਤੇ ਉਸ ਤੋਂ ਬਾਅਦ ਅਹ, ਇਹ, ਅਹ, ਪਤੰਗ ਦੇ ਕੱਟਣ ਕੁੱਟਣ ਤੇ ਇਹਨਾਂ ਦੀ ਲੜਾਈ ਹੋਈ।
ਕਿਸ ਇਲਾਕੇ ਦੀ?
ਇਹ ਸਿਰਫ ਇਹੀ ਹੈ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਹੈ ਜਿਹਨਾਂ ਦੀ?
ਨਹੀਂ, ਸਿਰਫ ਹਾਲੇ ਤੱਕ ਸਾਡੇ ਨੋਟਿਸ 'ਚ ਆਈ ਹੈ।
ਤੇ ਪਿਸਟਲ ਕਿੱਥੋਂ ਲਿਆ ਜੀ, ਰਿਵਾਲਵਰ ਜਿਹੜਾ?
ਇਹ ਜਿਹੜਾ ਮੇਨ ਅਕਿਊਜ਼ਡ ਹੈਗਾ ਅਹ, ਦੀਪਕ, ਉਹਦੇ ਕੋਲੋਂ ਕੱਲ ਮਿਲਿਆ।
ਅੱਛਾ, ਇਹਨਾਂ ਨੇ ਲਿਆ ਕਿੱਥੋਂ ਸਰ? ਇਹ ਕਿੱਥੋਂ ਹੈ? ਦੋ ਨੰਬਰ ਦਾ ਰਿਵੋਲਵਰ?
ਇਹ ਲਾਇਸੈਂਸੀ ਹੈ ਜੀ, ਲਾਇਸੈਂਸੀ।
ਸਰ, ਇਹਦਾ ਪੇਸ਼ਾ ਕੀ, ਉਮਰ ਕਿੰਨੀ
ਇਹਦੇ ਤੇਈ ਸਾਲ ਦੀ।
ਪੇਸ਼ਾ?
ਕੰਮ ਕੀ ਕਰਦਾ ਹੈ?
ਇਹ ਲਾਇਸੈਂਸੀ ਹੈ।
ਹਾਂਜੀ।
ਛੱਤੀ ਸਾਲ, ਸੌਰੀ, ਜਿਹੜਾ ਛੱਬੀ ਤੇ ਜਿਹੜਾ ਡਿਸੀਜ਼ਡ ਹੈ ਉਹਦੀ ਤੇਈ ਸਾਲ ਉਮਰ ਹੈ।
ਕੰਮ ਕੀ ਹੈ? ਵੈਸੇ ਇਹਨਾਂ ਦਾ ਕਾਰੋਬਾਰ ਕੀ ਸੀ?
ਇਹ ਫ੍ਰੀ ਘੁੰਮਦੇ ਆ ਜੀ, ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ।
ਹੂੰ।
ਕੋਈ ਬੈਕਗ੍ਰਾਉਂਡ ਇਹਨਾਂ ਦੀ?
ਬੈਕਗ੍ਰਾਉਂਡ ਹਿਸਟਰੀ ਕੋਈ?
ਬੈਕਗ੍ਰਾਉਂਡ ਹਿਸਟਰੀ ਐਸਾ ਕੋਈ ਨਹੀਂ, ਕ੍ਰਿਮੀਨਲ ਹਿਸਟਰੀ ਕੋਈ ਨਹੀਂ।
ਪੰਜਾਂ ਪੰਜਾਂ ਚੋਂ ਕਿਸੇ ਦੀ ਨਹੀਂ।
ਹਾਂਜੀ,
ਸਰ, ਇਹ ਲਾਇਸੈਂਸ ਹੀ ਕਿਹਦੇ ਨਾਮ ਤੇ ਲਾਇਸੈਂਸ?
ਲਾਇਸੈਂਸੀ ਦੇ ਆਪਣੇ ਨਾਮ ਤੇ ਹੈ।
ਇਹਦੇ ਨਾਮ ਆਪਣੇ ਨਾਮ ਤੇ। ਪਹਿਲੀ ਵਾਰੀ ਹੋਇਆ ਆਪਣੇ ਲਾਇਸੈਂਸ ਹੀ ਬੰਦੂਕ ਨਾਲ ਗੋਲੀ ਚਲਾ ਰਿਹਾ।
ਠੀਕ।